ਪੰਜਾਬ ਸਰਕਾਰ ਦੇ ਹੁਕਮਾਂ ਤੇ ਨਿਰਦੇਸ਼ਾਂ ਦੇ ਤਹਿਤ ਜਿੱਥੇ ਪੁਲਿਸ ਦੇ ਵੱਲੋਂ ਵੱਖ-ਵੱਖ ਸਮੇਂ ਤੇ ਜਿਹੜੇ ਨੇ ਆਪਰੇਸ਼ਨ ਚਲਾਏ ਜਾ ਰਹੇ ਨੇ ਤੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਦੱਸ ਦਈਏ ਪਠਾਨਕੋਟ ਪੁਲਿਸ ਦੀ ਵੱਡੀ ਕਾਰਵਾਈ ਜਿਹੜੀ ਹੈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦੀ ਬਿਗ ਬ੍ਰੇਕਿੰਗ ਲੈ ਕੇ ਹਾਜ਼ਰ ਹੋ ਗਏ ਹਾਂ। 7C news ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਪੰਜਾਬ ਪੁਲਿਸ ਨਸ਼ਿਆਂ ਦੇ ਖਿਲਾਫ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੱਡਾ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਬੁਲਡੋਜ਼ਰ ਦੇ ਨਾਲ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਪਹੁੰਚੇ ਨੇ ਸੁਜਾਨਪੁਰ 4 ਨੰਬਰ ਪੁਲ ਦੇ ਮੁਹੱਲਾ ਪ੍ਰੇਮ ਨਗਰ ਦੇ ਵਿੱਚ, ਜਿੱਥੇ ਕਿ ਅਸ਼ਵਨੀ ਨਾਂ ਦੇ ਇਸ ਨਸ਼ੇ ਤਸਕਰ ਨੂੰ, ਜੋ ਕਿ ਇਨਕਰੋਚਮੈਂਟ ਦੇ ਜਿਹੜੇ ਕਬਜ਼ੇ ਜਿਹੜੇ ਕੀਤੇ ਹੋਏ ਨੇ ਇਸ ਦੇ ਵੱਲੋਂ, ਉਸ ਦੇ ਕਬਜ਼ੇ ਨੂੰ, ਉਸ ਦੇ ਘਰ ਨੂੰ ਜਿਹੜਾ ਹੈ ਬੁਲਡੋਜ਼ਰ ਦੇ ਨਾਲ ਢਾਇਆ ਜਾ ਰਿਹਾ ਹੈ। ਤੇ ਪੁਲਿਸ ਨੇ ਜਿਹੜੀ ਹੈ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਜਿਹੜੀ ਹੈ ਨਸ਼ੇ ਤਸਕਰਾਂ ਨੂੰ ਬਖਸ਼ ਨਹੀਂ ਰਹੀ ਹੈ, ਕਿਸੇ ਵੀ ਸੂਰਤ ਦੇ ਵਿੱਚ ਕਿਸੇ ਵੀ ਕਾਰਵਾਈ ਦੇ ਵਿੱਚ ਢਿੱਲ ਜਿਹੜੀ ਹੈ ਉਹ ਨਹੀਂ ਪਾਈ ਜਾ ਰਹੀ ਹੈ। ਪਠਾਨਕੋਟ ਪੁਲਿਸ ਦੇ ਵੱਲੋਂ ਆਫੀਸਰ ਜਿਹੜੇ ਨੇ ਉਹ ਬੁਲਡੋਜ਼ਰ ਲੈ ਕੇ, ਪੁਲਿਸ ਕਰਮਚਾਰੀ ਜਿਹੜੇ ਨੇ, ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਪੁਲਿਸ ਕਰਮਚਾਰੀਆਂ ਦੇ ਨਾਲ ਤਮਾਮ ਕਾਰਵਾਈ ਕਰਨ ਦੇ ਮੋਡ ਦੇ ਵਿੱਚ ਜਿਹੜੇ ਨੇ ਇੱਥੇ ਪਹੁੰਚੇ ਨੇ ਤੇ ਬੁਲਡੋਜ਼ਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਘਰ ਨੂੰ ਜਿਹੜਾ ਹੈ ਢਾਇਆ ਜਾ ਰਿਹਾ ਹੈ। ਤੇ ਇਸ ਸ਼ਖਸ ਦੀ ਜੇਕਰ ਅਸੀਂ ਗੱਲ ਕਰੀਏ, ਇਸ ਮੁਲਜ਼ਮ ਦੀ ਜੇਕਰ ਅਸੀਂ ਗੱਲ ਕਰੀਏ ਤਾਂ 11 ਅਪਰਾਧਿਕ ਮਾਮਲੇ ਜਿਹੜੇ ਨੇ ਇਸ ਦੇ ਉੱਤੇ ਦਰਜ ਨੇ। ਅਸ਼ਵਨੀ ਇਸ ਦਾ ਨਾਮ ਹੈ ਤੇ ਪ੍ਰੇਮ ਨਗਰ ਦਾ ਰਹਿਣ ਵਾਲਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਘਰ ਕਿਸ ਤਰ੍ਹਾਂ ਦੇ ਨਾਲ ਢਾਇਆ ਜਾ ਰਿਹਾ ਹੈ ਤੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਨਸ਼ੇ ਦੇ ਵਪਾਰ ਨੂੰ ਜਿਹੜਾ ਹੈ ਕਿਸੇ ਵੀ ਕੀਮਤ ਤੇ ਹੋਣ ਨਹੀਂ ਦਿੱਤਾ ਜਾਵੇਗਾ। ਤੇ ਇਸ ਮੌਕੇ ਤੇ ਅਸੀਂ ਖਾਸ ਗੱਲਬਾਤ ਵੀ ਕਰਾਂਗੇ ਐਸਐਸਪੀ ਪਠਾਨਕੋਟ ਦੇ ਨਾਲ ਕਿ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ, ਜੋ ਕਿ ਨਸ਼ੇ ਕਰਦੇ ਨੇ ਜਾਂ ਫਿਰ ਨਸ਼ੇ ਜ਼ਰੂਰ ਜਿਨ੍ਹਾਂ ਨੇ ਆਪਣੀ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਬਣਾਈਆਂ ਨੇ। ਤੇ ਦੱਸ ਦਈਏ ਕੁਝ ਸਮੇਂ ਪਹਿਲਾਂ ਵੀ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੀਜ਼ ਕੀਤੀਆਂ ਗਈਆਂ ਸੀ ਤੇ ਹੁਣ ਜਿਸ ਤਰ੍ਹਾਂ ਦੇ ਨਾਲ ਅਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਬੁਲਡੋਜ਼ਰ ਲੈ ਕੇ ਜਿਹੜਾ ਹੈ ਉਹ ਘਰ ਦੇ ਵੱਲ ਕੂਚ ਕੀਤੀ ਗਈ ਹੈ ਤੇ ਘਰ ਨੂੰ ਜਿਹੜਾ ਹੈ ਉਹ ਢਾਇਆ ਜਾ ਰਿਹਾ। ਆਓ ਦੇਖਦੇ ਹਾਂ ਤਸਵੀਰਾਂ ਤੇ ਜਾਣਕਾਰੀ ਲੈਂਦੇ ਹਾਂ ਐਸਐਸਪੀ ਪਠਾਨਕੋਟ ਦੇ ਕੋਲੋਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਪਤਾ ਚੱਲ ਸਕੇ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਨਸ਼ੇ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਜਿਹੜੀ ਅੱਜ ਦੀ ਕਾਰਵਾਈ ਆ, ਇਹ ਕਾਰਵਾਈ ਮਿਊਨਿਸਪਲ ਕੌਂਸਲ ਵੱਲੋਂ ਇਨੀਸ਼ੀਏਟ ਕੀਤੀ ਗਈ ਹੈ ਕਿਉਂਕਿ ਇਲੀਗਲ ਜਿਹੜੀ ਇਨਕਰੋਚਮੈਂਟਸ ਹੈਗੀਆਂ, ਉਹਨਾਂ ਦੀ ਡਰਾਈਵ ਚੱਲ ਰਹੀ ਹੈ। ਉਹਦੇ ਵਿੱਚ ਜੇਕਰ ਕੋਈ ਲਾਅ ਐਂਡ ਆਰਡਰ the situation ਆਉਂਦੀ ਆ ਤੇ ਉਹਦੇ ਵਾਸਤੇ ਪਠਾਨਕੋਟ ਪੁਲਿਸ ਨੇ ਆਪਣੇ ਪ੍ਰੋਪਰ ਬੰਦੋਬਸਤ ਕੀਤੇ ਹੈ and we are having the duty magistrate also. ਤੋ ਜਿਹੜੀ ਇਹ ਡੈਮੋਲੀਸ਼ਨ ਹੈਗੀ ਆ ਜਾਂ ਇਨਕਰੋਚਮੈਂਟ ਡੈਮੋਲੀਸ਼ਨ ਹੋ ਰਹੀ ਆ, ਤੇ ਜਦੋਂ ਅਸੀਂ ਰਿਕਾਰਡ ਨੂੰ ਦੇਖਿਆ, ਇਹ ਰਿਕਾਰਡ ਤੋਂ ਪਤਾ ਚੱਲਿਆ ਹੈਗਾ ਕਿ ਅਕਸਰ ਅਪਰਾਧਕ ਗਤੀਵਿਧੀਆਂ ਵਾਲੇ ਹੀ ਜਿਹੜੇ ਹੈਗੇ ਆ ਡੈਮੋਲੀਸ਼ਨ ਜਿਹੜੀ ਹੈਗੀ ਆ ਐਨਕਰੋਚਮੈਂਟ ਆ ਔਰ ਦੂਸਰੀ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕਾਰਵਾਈਆਂ ਕਰਦੇ, ਕਿਉਂਕਿ ਉਹਨਾਂ ਨੂੰ ਡਰ ਨਹੀਂ ਹੈ ਕਾਨੂੰਨ ਦਾ। ਸੋ ਇਹਦਾ ਜਦੋਂ ਰਿਕਾਰਡ ਚੈੱਕ ਕੀਤਾ ਗਿਆ, ਅੱਜ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 11 ਅਪਰਾਧਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਔਰ 11 ਦੇ 11 ਹੀ ਜਿਹੜੇ ਹੈਗੇ ਆ ਤਕਰੀਬਨ ਉਹ ਨਾਰਕੋਟਿਕਸ ਦੀ ਸਮਗਲਿੰਗ ਦੇ ਮੁਕੱਦਮੇ ਦਰਜ ਆ। ਸੋ ਜਿਹੜੀ ਕਾਰਵਾਈ ਆ ਉਹ ਕਾਨੂੰਨ ਦੇ ਮੁਤਾਬਕ, ਜ਼ਾਬਤੇ ਮੁਤਾਬਕ ਔਰ ਜ਼ਦ ਵਿੱਚ ਰਹਿ ਕੇ ਹੋ ਰਹੀ ਹੈ ਔਰ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਸਰਕਾਰ ਉਹਦੇ ਨਾਲ ਜਿਹੜੀ ਪੰਜਾਬ ਸਰਕਾਰ ਹੈ ਬੜੀ ਸਖਤੀ ਨਾਲ ਪੇਸ਼ ਆਵੇਗੀ।
ਕਿੰਨੇ ਮਕਾਨ ਜਿਹੜੇ ਹੈਗੇ ਆ ਨਸ਼ਾ ਤਸਕਰਾਂ ਦੇ ਢਾਏ ਜਾ ਰਹੇ?
ਦੇਖੋ, ਇਹ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ ਆ, ਇਹਨੂੰ ਆਇਡੈਂਟੀਫਾਈ ਲੋਕਲ ਗਵਰਨਮੈਂਟ ਕਰਦੀ ਹੈ। ਲੋਕਲ ਗਵਰਨਮੈਂਟ ਆਇਡੈਂਟੀਫਾਈ ਕਰਦੀ ਹੈ ਕਿ ਇਲੀਗਲ ਐਨਕਰੋਚਮੈਂਟ ਕਿਵੇਂ ਕੀਤੀ ਗਈ ਹੈਗੀ ਆ। ਫਿਰ ਉਸ ਤੋਂ ਬਾਅਦ ਆਇਡੈਂਟੀਫਾਈ ਹੋ ਜਾਂਦਾ ਕਿ ਇਹਦਾ ਅਪਰਾਧਕ ਪਿਛੋਕੜ ਕੀ ਹੈ, ਕਿਉਂਕਿ ਸਾਨੂੰ ਅਪਰੋਚ ਕੀਤਾ ਜਾਂਦਾ ਕਿ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਦਿੱਤੀ ਜਾਵੇ, ਪੁਲਿਸ ਇਮਦਾਦ ਦਿੱਤੀ ਜਾਵੇ। ਪੁਲਿਸ ਇਮਦਾਦ ਜਦੋਂ ਅਸੀਂ ਦਿੰਦੇ ਤਾਂ ਅਸੀਂ ਆਪਣੀ ਵੈਰੀਫਿਕੇਸ਼ਨਸ ਵੱਖਰੀਆਂ ਕਰਦੇ ਹਾਂ। ਸੋ ਵੈਰੀਫਿਕੇਸ਼ਨ ਤੋਂ ਪਾਇਆ ਗਿਆ ਕਿ ਇਹਦੇ ਖਿਲਾਫ 11 ਮੁਕੱਦਮੇ ਦਰਜ ਆ। ਹੋਰ ਵੀ ਜਿਸ ਤਰ੍ਹਾਂ ਦੀ ਵੀ ਸਾਨੂੰ ਰਿਕੁਐਸਟ ਜਿਹੜੀ ਹੈਗੀ ਆ ਸਿਵਲ ਅਥਾਰਟੀਜ਼ ਵੱਲੋਂ ਆਏਗੀ, we will cooperate.
In future ਐਸੇ ਕਿੰਨੇ ਹੋਰ ਕੇਸਸ ਜਿਹੜੇ ਹੈਗੇ ਆ, ਉਹ ਹੈਗੇ ਆ?
ਇਸ ਤਰ੍ਹਾਂ ਦੱਸਣਾ ਮੁਸ਼ਕਿਲ ਹੈ ਜੀ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸਿਵਲ ਅਥਾਰਟੀਜ਼ ਵੱਲੋਂ ਹੁਕਮ ਆਉਣਗੇ, ਅਸੀਂ ਉਹਦੀ ਪਾਲਣਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।